ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਅਲਗੋਂ ਕੋਠੀ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਜਾਂਦਾ। ਅਲਗੋਂ ਕੋਠੀ ਨਗਰ ਦੇ ਵਿੱਚੋਂ ਤੁਹਾਨੂੰ ਇੱਕ ਬਿਲਕੁਲ ਤਾਜ਼ੀ ਸੂਈ ਮੱਝ ਵਿਖਾਉਣ ਲੱਗਿਆ ਘਰੇਲੂ ਪਰਿਵਾਰ ਕੋਲੇ। ਜਿਹੜਾ ਵੀ ਲੇਖਾ ਜੋਖਾ ਹੋਇਆ ਆਪਾਂ ਮਾਲਕਾਂ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ। ਜਿਹੜੇ ਸੱਜਣ ਦੇ ਪਸੰਦ ਆ ਗਈ, ਕਰਕੇ ਤਸੱਲੀ ਆਪਣੀ ਖਰੀਦਦਾਰੀ ਕਰ ਲਿਓ। ਇਹ ਵੀ ਤੁਹਾਡਾ ਵੱਡਾ ਧੰਨਵਾਦ। ਬਿਲਕੁਲ ਸੂਈ ਆ, ਹਜੇ ਜੇਰ ਜੂਰ ਪਾ ਕੇ ਹਟੀ ਆ। ਕਿੰਨਾ ਕੁ ਬੋਲਾ ਚੋਇਆ, ਸਾਰੀਆਂ ਗੱਲਾਂ ਬਾਤਾਂ ਆਪਾਂ ਮਾਲਕਾਂ ਤੋਂ ਪੁੱਛਦੇ ਹਾਂ।
ਜੇ ਰਾਤ।
ਵੀਰ ਜੀ ਸਤਿ ਸ਼੍ਰੀ ਅਕਾਲ, ਹੋਰ ਸੁਣਾਓ, ਚੜ੍ਹਦੀ ਕਲਾ ਨਾ?
ਸਤਿ ਸ਼੍ਰੀ ਅਕਾਲ ਵੀਰ ਜੀ। ਹਾਂਜੀ ਵਧੀਆ ਜੀ, ਤੁਸੀਂ ਸੁਣਾਓ? ਚੜ੍ਹਦੀ ਕਲਾ ਜੀ।
ਆਪਣਾ ਨਾਂ ਤੇ ਐਡਰੈਸ ਦੱਸੀਏ ਭੈਣਾਂ ਭਰਾਵਾਂ ਨੂੰ।
ਮੇਰਾ ਨਾਂ ਹੀਰਾ ਸਿੰਘ ਹੈ ਵੀਰ ਜੀ, ਪਿੰਡ ਅਲਗੋਂ ਕੋਠੀ ਆ, ਤਹਿਸੀਲ ਪੱਟੀ ਹੈ।
ਠੀਕ ਆ, ਓਕੇ, ਤਹਿਸੀਲ ਪੱਟੀ ਆ। ਤੇ ਨੰਬਰ ਕਿਹੜਾ ਲਾਈਏ ਵੀਡੀਓ ਤੇ?
ਹਾਂਜੀ, ਤਰਨਤਾਰਨ।
88720 31440।
ਹਾਂਜੀ, 88 720
720 31440।
31 4।
31440, ਇਹਦੇ ਤੇ ਸੰਪਰਕ ਕਰੇ ਅਗਲਾ। ਇਹ ਮੈਂਹ ਆਪਣੇ ਘਰ ਦੀ ਹੈ ਜੀ?
ਹਾਂਜੀ ਹਾਂਜੀ, ਘਰ ਦੀ ਬਿਲਕੁਲ।
ਕਿਹੜਾ ਸੂਆ ਸੂਈ ਹੈ ਜੀ?
ਇਹ ਐਤਕੀ ਤੀਜੇ ਸੂਏ ਸੂਈ ਵੀਰ ਜੀ।
ਤੀਜਾ ਸੂਆ ਸੂਈ ਆ।
ਹਾਂਜੀ,
ਦੂਜੇ ਸੂਏ ਵੀਰ ਨੇ ਕਿੰਨਾ ਕੁ ਦੁੱਧ ਚੋਇਆ?
ਇਹ ਤੇਰੇ ਵੀਰੇ 11 ਕੁ ਲੀਟਰ ਦੁੱਧ ਚੋਇਆ ਇਹ ਦੂਜੇ ਸੂਏ।
10 ਤੋਂ 11 ਦੁੱਧ ਚੋਇਆ।
11 ਚ। ਹਾਂਜੀ
ਤੇ ਹੁਣ ਇਹ ਕੱਲ ਸੂਈ ਆ ਕਿ ਰਾਤ ਸੂਈ ਆ?
ਹਾਂਜੀ, ਕੱਲ ਨਹੀਂ, ਕੱਲ ਰਾਤ ਦੀ ਸੂਈ ਹੈ ਕਿ ਅੱਜ ਜੇਰ।
ਠੀਕ ਆ, ਜੇਰ ਜੂਰ ਪਾਤੀ, ਓਕੇ।
ਹਾਂਜੀ ਹਾਂਜੀ, ਜੇਰ ਜੂਰ ਪਾਤੀ ਵੀ।
ਬੱਚਾ ਕੱਟਾ ਦੇਗੀ ਕੱਟੀ?
ਹਾਂਜੀ, ਕੱਟਾ ਕੱਟਾ ਆ।
ਬੱਚਾ ਕੱਟਾ ਦੇਗੀ ਹੈ ਨਾ?
ਕੱਟਾ ਕੱਟਾ ਜੀ ਰਾਤ।
ਹਾਂਜੀ
ਓਕੇ, ਠੀਕ ਆ।
ਜੇ ਰਾਤ।
ਹਾਂ, ਕੋਈ ਗੱਲ ਨਹੀਂ। ਜੇਰ ਦੀ ਵੀਡੀਓ ਸੱਜਣੋ ਵੀਰ ਹਰਾਂ ਦੇ ਕੋਲੇ ਹੈਗੀ ਆ, ਜੇ ਕੋਈ ਸੱਜਣ ਖਰੀਦਦਾ ਤਾਂ ਆਪਦੀ ਜੇਰ ਦੀ ਵੀਡੀਓ ਵੇਖ ਸਕਦਾ, ਕਿਉਂਕਿ ਆਪਾਂ ਵੀਡੀਓ 'ਚ ਵਿਖਾ ਨਹੀਂ ਸਕਦੇ ਤੁਹਾਨੂੰ। ਤੇ ਆਜੋ ਤੋਰ ਚੈੱਕ ਕਰੀਏ ਜੀ ਸੱਜਣੋ, ਤੋਰ ਚੈੱਕ ਕਰ ਲਓ, ਵੇਖੋ। ਤੇ ਵੀਰ ਚੋਣ ਚਾਨ ਓਕੇ ਆ ਨਾ ਮੈਂਹ ਦਾ?
ਬਿਲਕੁਲ ਓਕੇ ਵੀਰ ਜੀ।
ਠੀਕ ਆ, ਧੰਨਵਾਦ।
ਹਾਂਜੀ,
ਸਫਾਈਆਂ ਚੈੱਕ ਕਰ ਲਓ ਸੱਜਣੋ ਲੇਵੇ ਭਾਂਡੇ ਦੀਆਂ, ਦੇਖੋ। ਬਾਕੀ ਕੈਨਮੈਨ ਕੈਨਮੈਨ ਖਵਾਜਾ ਮਹਾਰਾਜਾ ਵੀ ਮਿਹਰਬਾਨ, ਘੁਮਾ ਲਓ, ਕੋਈ ਗੱਲ ਨਹੀਂ। ਵੇਖੋ ਪਿੱਠ ਪੁੜਾ, ਲੇਵਾ ਭਾਂਡਾ, ਬੌਲਾ ਕਿੰਨਾ ਕੁ ਚੋਇਆ?
ਇਧਰ
ਠੀਕ ਆ, 3 ਕਿਲੋ ਬੌਲਾ ਵੀਰ ਹਰੀ ਦੱਸਦੇ ਆ ਵੀ ਚੋਇਆ ਇਹਦਾ ਸੱਜਣੋ, ਬੱਚੇ ਨੂੰ ਚੰਘਾ ਕੇ। ਬਾਕੀ ਤੁਸੀਂ ਥਣ ਪਾਸ ਹੀ ਮੰਨਿਓ ਹਜੇ, ਕਿਉਂਕਿ ਬੌਲਾ ਨਾ ਮੰਨਿਓ, ਕਿਉਂਕਿ ਤਾਜੀ ਸੂਈ ਆ, ਆਪਦੇ ਥਣ ਪਾਸ ਕਰਕੇ ਮੈਂਹ ਲਿਜਾ ਸਕਦੇ ਆ। ਓਕੇ ਰਿਪੋਰਟ ਆ। ਬਾਕੀ ਚਮੜੀ ਚੈੱਕ ਕਰ ਲਓ, ਬਰੀਕ ਆ, ਕੋਈ ਐ ਨਹੀਂ ਹੈਗੀ। ਬਾਕੀ ਸੀਲ ਸਾਊ ਆ, ਚੋਣ ਹੋਊਗਾ ਚੰਗਾ, ਪੋਲੀ ਹੋਊਗੀ ਰੂੰ ਵਰਗੀ, ਵੇਖੋ। ਤੇ ਵੀਰ ਜੀ ਰੇਟ ਇਹਦਾ ਕੀ ਰੱਖੋਗੇ?
ਵੀਰ ਜੀ, ਰੇਟ ਇਹਦਾ ਪੱਧਰ ਜਿਹਾ ਹੀ ਆ, 1.5 ਕਰਦੇ।
1 ਲੱਖ ਤੇ 5000।
5000। ਹਾਂਜੀ।
ਦੇ ਕਿੰਨੇ ਦੀ ਦੇਵਾਂਗੇ?
ਕੋਈ ਨਾ, ਮੌਕੇ ਤੇ ਹੋ ਜਾਊਗਾ, ਜੋ ਕੋਈ ਵੀਰ ਆਊਗਾ, ਜੋ ਕੋਈ ਗੱਲਬਾਤ ਕਰੂੰਗਾ, ਹੋ ਜਾਊ ਮੌਕੇ ਤੇ ਵਾਧਾ ਘਾਟਾ ਵੀ ਥੋੜਾ ਬਹੁਤ ਜਿਹੜਾ ਹੋਇਆ।
ਅੱਛਾ, 1.5 ਡਿਮਾਂਡ ਕਰਦੇ ਆ, ਮੌਕੇ ਤੇ ਜਿਹੜਾ ਭੈਣ ਭਰਾ ਖਰੀਦਦਾ ਵੀ ਆਇਆਂ ਦਾ ਮਾਨ ਤਾਨ ਕਰ ਦਿਆਂਗੇ।
ਹਾਂਜੀ। ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ। ਧੰਨਵਾਦ ਬਾਈ, ਧੰਨਵਾਦ। ਸੱਜਣੋ, 1,05,000 ਰੁਪਈਆ ਇਹਦਾ ਜਿਹੜਾ ਵੀਰ ਹਰਾ ਨੇ ਰੇਟ ਡਿਮਾਂਡ ਕੀਤੀ ਆ। ਬਾਕੀ ਤੁਸੀਂ ਮੌਕੇ ਤੇ ਕਿੰਨਾ ਮਾਨ ਤਾਨ ਕਰਾ ਲਓ, ਉਹ ਤੁਹਾਡੇ ਤੇ ਡਿਪੈਂਡ ਰਹਿ ਜਾਊਗਾ। ਬਾਕੀ ਦੁੱਧ ਪੀਣ ਲਈ ਝੋਟੀ ਚੰਗੀ ਰਹੂਗੀ, ਲਾਹੇਦਾ ਅੰਦਰ ਰਹੂਗੀ, ਮਾੜੀ ਨਹੀਂ ਗੀ। ਬਿਲਕੁਲ ਤਾਜੀ ਸੂਈ ਆ, ਜੇਰ ਜੂਰ ਮੁਕੰਮਲ ਪੈ ਗਈ, ਓਕੇ ਰਿਪੋਰਟ ਆ। ਧੰਨਵਾਦ, ਵੀਡੀਓ ਐਂਡ ਜਿਉਂਦੇ ਵਸਦੇ।